ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਪੰਜਾਬ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ, ਸਿੰਗਰ ਵਿਰਕ ਦੀ ਹੱਤਿਆ ਕਰਨ ਵਾਲਾ ਆਰੋਪੀ ਗ੍ਰਿਫਤਾਰ। ਪੰਜ ਸਾਲ ਪਹਿਲਾਂ ਮਾਰੀ ਸੀ ਸੱਤ ਗੋਲੀਆਂ, ਗੱਡੀ ਲੁੱਟਣ ਦੇ ਲਈ ਸੀ ਕੀਤੀ ਹੱਤਿਆ। ਮਾਮਲੇ ਦੀ ਜਾਣਕਾਰੀ ਪੰਜਾਬ ਪੁਲਿਸ ਨੇ ਸੋਸ਼ਲ ਮੀਡੀਆ ਤੇ ਕੀਤੀ ਸੀ ਸ਼ੇਅਰ। ਦੱਸ ਦਈਏ ਕਿ ਇਸ ਹੱਤਿਆ ਦੇ ਵਿੱਚ ਅਭਿਸ਼ੇਕ ਉਰਫ ਰਜਤ ਅਤੇ ਸੌਰਵ ਨਾਮ ਦੇ ਦੋ ਯੁਵਕ ਹਨ ਸ਼ਾਮਲ। ਚੰਡੀਗੜ੍ਹ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਚੋਣਾਂ ਦੇ ਲਈ ਹੋਇਆ ਮਤਦਾਨ। ਇਸ ਵਾਰ ਛੇ ਅਹੁਦਿਆਂ ਤੇ ਕੁੱਲ ਸਤਾਰਾਂ ਉਮੀਦਵਾਰ ਮੈਦਾਨ ਵਿੱਚ। ਇਹਨਾਂ ਵਿੱਚੋਂ ਪ੍ਰਧਾਨ ਪਦ ਦੇ ਲਈ ਦੋ ਪੁਰਸ਼ ਅਤੇ ਦੋ ਮਹਿਲਾਵਾਂ ਵਕੀਲਾਂ ਨੇ ਠੋਕੀ ਆਪਣੀ ਦਾਅਵੇਦਾਰੀ। ਦੱਸ ਦਈਏ ਕਿ ਚੰਡੀਗੜ੍ਹ ਬਾਰ ਐਸੋਸੀਏਸ਼ਨ ਵਿੱਚ ਤੇਈ ਸੌ ਅਠਵੰਜਾ ਵਕੀਲਾਂ ਨੇ ਆਪਣੇ ਮਤਦਾਨ ਦਾ ਕੀਤਾ ਪ੍ਰਯੋਗ। ਪੰਜਾਬ ਦੇ ਭਾਜਪਾ ਆਗੂ ਅਮਰਪਾਲ ਸਿੰਘ ਬੋਨੀ ਐਸਆਈਟੀ ਦੇ ਸਾਹਮਣੇ ਹੋਏ ਪੇਸ਼। ਸਾਬਕਾ ਵਿਧਾਇਕ ਐਸਆਈਟੀ ਪ੍ਰਮੁੱਖ ਮੁਖਵਿੰਦਰ ਸਿੰਘ ਛਿੰਨਾ ਦੇ ਦਫ਼ਤਰ ਵਿੱਚ ਪਹੁੰਚੇ। ਇਸ ਦਰਮਿਆਨ ਦਫ਼ਤਰ ਦੇ ਬਾਹਰ ਭਾਰੀ ਪੁਲਿਸ ਰਹੀ ਮੌਜੂਦ। ਫਿਲਹਾਲ ਸਾਬਕਾ ਵਿਧਾਇਕ ਦੇ ਨਾਲ ਪੁੱਛਗਿੱਛ ਜਾਰੀ। ਇਸ ਮਾਮਲੇ ਵਿੱਚ ਐਸਆਈਟੀ ਤਰਫੋਂ ਦੋ ਸਾਬਕਾ ਮੰਤਰੀ ਵਿਕਰਮ ਮਜੀਠੀਆ ਨੂੰ ਵੀ ਅਠਾਰਾਂ ਨੂੰ ਪੇਸ਼ ਹੋਣ ਦੇ ਲਈ ਦਿੱਤੇ ਗਏ ਆਦੇਸ਼। ਡੇਰਾ ਸੱਚਾ ਸੌਦਾ ਵਿੱਚ ਬੱਤੀਵੇਂ ਯਾਦ ਮੁਰਸ਼ਿਦ ਪਰਮਪਿਤਾ ਸ਼ਾਹ ਸਤਨਾਮ ਜੀ ਮੁਫਤ ਆਈ ਕੈਂਪ ਵਿੱਚ ਮਰੀਜ਼ਾਂ ਦੀ ਜਾਂਚ ਜਾਰੀ। ਇੱਕ ਸੌ ਪੰਜ ਤੋਂ ਜ਼ਿਆਦਾ ਮਰੀਜ਼ਾਂ ਦੇ ਹੋਏ ਆਪਰੇਸ਼ਨ, ਸੱਤਰ ਤੋਂ ਜ਼ਿਆਦਾ ਮਰੀਜ਼ਾਂ ਨੂੰ ਕੀਤਾ ਜਾ ਚੁੱਕਾ ਡਿਸਚਾਰਜ। ਉੱਥੇ ਬਜ਼ੁਰਗਾਂ ਨੂੰ ਰੋਸ਼ਨੀ ਮਿਲਣ ਤੇ ਡੇਰਾ ਸੱਚਾ ਸੌਦਾ ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਜਤਾਇਆ ਆਭਾਰ। ਦੱਸਦੀ ਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਡੇਰਾ ਸੱਚਾ ਸੌਦਾ ਉਨੱਤੀ ਹਜ਼ਾਰ ਤੋਂ ਵੀ ਵੱਧ ਮਰੀਜ਼ਾਂ ਦੇ ਕਰ ਚੁੱਕਿਆ ਹੈ ਸਫਲ ਆਪਰੇਸ਼ਨ। ਹਰਿਆਣਾ ਵਿਧਾਨ ਸਭਾ ਦਾ ਤਿੰਨ ਰੋਜ਼ਾ ਵਿੰਟਰ ਇਜਲਾਸ ਹੋਇਆ ਸ਼ੁਰੂ, ਪ੍ਰਸ਼ਨ ਕਾਲ ਜਾਰੀ। ਮੁੱਖ ਮੰਤਰੀ ਮਨੋਹਰ ਲਾਲ ਨੇ ਇੱਕ ਸਵਾਲ ਨੂੰ ਸੰਤਾਲੀ ਸਾਲ ਪੁਰਾਣਾ ਦੱਸਿਆ। ਉੱਥੇ ਰੇਲਵੇ ਅੰਡਰਪਾਸ ਦਾ ਵਿਰੋਧੀ ਧਿਰਾਂ ਨੇ ਕੀਤਾ ਹੰਗਾਮਾ। ਸਥਾਨਕ ਨਿਕਾਇ ਮੰਤਰੀ ਕਮਲ ਗੁਪਤਾ ਅਤੇ ਨੇਤਾ ਪ੍ਰਤੀਪਕਸ਼ ਦੇ ਵਿੱਚ ਹੋਈ ਨੋਕਝੋਕ। ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਬੋਲੇ, ਸਵਾਲ ਦਾ ਸਿੱਧਾ ਜਵਾਬ ਦਿਓ, ਹਾਂ ਜਾਂ ਨਾ। ਇੰਦਰਾ ਗਾਂਧੀ ਰਾਸ਼ਟਰੀ ਮੁਕਤ ਵਿਸ਼ਵ ਵਿਦਿਆਲਿਆ ਇਗਨੂ ਨੇ ਬੈਚਲਰ ਆਫ ਐਜੂਕੇਸ਼ਨ ਬੀਐਡ, ਵੱਖ-ਵੱਖ ਵਿਸ਼ਿਆਂ ਦੇ ਵਿੱਚ ਪੀਐਚਡੀ ਅਤੇ ਬੀਐਸਸੀ ਨਰਸਿੰਗ ਕੋਰਸਸ ਵਿੱਚ ਐਡਮਿਸ਼ਨ ਦੇ ਲਈ ਆਵੇਦਨ ਪ੍ਰਕਿਰਿਆ ਕੀਤੀ ਸ਼ੁਰੂ। ਤਿੰਨਾਂ ਹੀ ਕੋਰਸਾਂ ਦੇ ਲਈ ਆਵੇਦਨ ਇਕੱਤੀ ਦਸੰਬਰ ਵੀਹ ਸੌ ਤੇਈ ਤੱਕ ਹੋਣਗੇ। ਬੀਐਡ ਕਰਨ ਦੇ ਲਈ ਉਮੀਦਵਾਰਾਂ ਨੂੰ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਅੰਕਾਂ ਦੇ ਨਾਲ ਵਿਗਿਆਨ ਜਾਂ ਸਮਾਜਿਕ ਵਿਗਿਆਨ ਦੇ ਵਿੱਚ ਗ੍ਰੈਜੂਏਟ ਹੋਣਾ ਜ਼ਰੂਰੀ। ਲੋਕ ਸਭਾ ਘੁਸਪੈਠ ਕੇਸ ਵਿੱਚ ਮਾਸਟਰਮਾਈਂਡ ਲਲਿਤ ਨੇ ਕੀਤਾ ਸਰੈਂਡਰ। ਸ਼ਨੀਚਰਵਾਰ ਜਾਂ ਐਤਵਾਰ ਨੂੰ ਸੀਨ ਕ੍ਰੀਏਟ ਕਰੇਗੀ ਦਿੱਲੀ ਪੁਲਿਸ। ਉੱਥੇ ਪ੍ਰਦਰਸ਼ਨ ਕਰਨ ਵਾਲੇ ਚਾਰੋਂ ਆਰੋਪੀਆਂ ਨੂੰ ਦਿੱਲੀ ਪੁਲਿਸ ਨੇ ਪਟਿਆਲਾ ਹਾਊਸ ਵਿੱਚ ਕੀਤਾ ਗਿਆ ਪੇਸ਼। ਪੁਲਿਸ ਸੂਤਰਾਂ ਨੇ ਦੱਸਿਆ ਕਿ ਲਲਿਤ ਇੱਕ ਵਿਅਕਤੀ ਦੇ ਨਾਲ ਦਿੱਲੀ ਦੇ ਕਰਤੱਵਿਆ ਪਥ ਪੁਲਿਸ ਵਿੱਚ ਪਹੁੰਚਿਆ। ਕੋਰਟ ਨੇ ਰਿਮਾਂਡ ਤੇ ਭੇਜਿਆ, ਪੁੱਛਗਿੱਛ ਜਾਰੀ। ਮਨੋਨੀਤ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਅਤੇ ਦੋ ਉਪ ਮੁੱਖ ਮੰਤਰੀ ਦੀਆ ਕੁਮਾਰੀ ਅਤੇ ਪ੍ਰੇਮਲਤਾ ਨੇ ਚੁੱਕੀ ਸਹੁੰ। ਰਾਜਪਾਲ ਕਲਰਾਜ ਮਿਸ਼ਰਾ ਨੇ ਤਿੰਨੋਂ ਨੂੰ ਪਦ ਅਤੇ ਗੋਪਨੀਯਤਾ ਦੀ ਦਿਲਵਾਈ ਸ਼ਪਥ। ਦੱਸ ਦਈਏ ਕਿ ਮੰਤਰੀਆਂ ਦੀ ਨਿਯੁਕਤੀ ਕੇਂਦਰੀ ਨੇਤਰਤਵ ਦੀ ਹਰੀ ਝੰਡੀ ਮਿਲਣ ਦੇ ਬਾਅਦ ਹੋਵੇਗੀ। ਉੱਥੇ ਸ਼ਪਥ ਗ੍ਰਹਿਣ ਸਮਾਰੋਹ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਵੀ ਰਹੇ ਮੌਜੂਦ। ਸੰਸਦ ਵਿੱਚ ਘੁਸਪੈਠ ਤੇ ਵਿਰੋਧੀਆਂ ਦਾ ਜੰਮ ਕੇ ਪ੍ਰਦਰਸ਼ਨ। ਚੌਦਾਂ ਸਾਂਸਦਾਂ ਦੇ ਨਿਲੰਬਨ ਤੇ ਵਿਰੋਧੀ ਸਾਂਸਦਾਂ ਨੇ ਸੰਸਦ ਪਰਿਸਰ ਵਿੱਚ ਗਾਂਧੀ ਪ੍ਰਤਿਮਾ ਦੇ ਸਾਹਮਣੇ ਕੀਤੀ ਨਾਅਰੇਬਾਜ਼ੀ। ਉੱਥੇ ਸਸਪੈਂਡ ਚੌਦਾਂ ਸਾਂਸਦਾਂ ਨੇ ਵੀ ਕੱਢੀ ਭੜਾਸ। ਸੋਨੀਆ ਗਾਂਧੀ ਇਹਨਾਂ ਵਿੱਚੋਂ ਮਿਲਣ ਪਹੁੰਚੀ। ਉੱਥੇ ਦੂਸਰੀ ਅਤੇ ਸੰਸਦ ਦੇ ਸ਼ੀਤਕਾਲੀਨ ਇਜਲਾਸ ਦਾ ਅੱਜ ਗਿਆਰ੍ਹਵਾਂ ਦਿਨ, ਗਿਆਰਾਂ ਵਜੇ ਲੋਕ ਸਭਾ ਅਤੇ ਰਾਜ ਸਭਾ ਦੀ ਕਾਰਵਾਈ ਹੋਈ ਮੁਅੱਤਲ।
ਹਰਿਆਣਾ ਦੇ ਜ਼ਿਲ੍ਹਾ ਫਰੀਦਾਬਾਦ ਵਿੱਚ ਲੋਕਾਂ ਨੇ ਲਗਾਇਆ ਜਾਮ, ਰਾਜੇਸ਼ ਦੇ ਹੱਤਿਆਰੇ ਨੂੰ ਪਕੜਨ ਦੀ ਮੰਗ। ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਪੁਲਿਸ ਨਹੀਂ ਕਰ ਰਹੀ ਕੋਈ ਕਾਰਵਾਈ। ਲੋਕਾਂ ਦੇ ਹੰਗਾਮੇ ਦਾ ਪਤਾ ਚੱਲਦੇ ਹੀ ਪਹੁੰਚੀ ਭਾਰੀ ਪੁਲਿਸ ਬਲ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਆਸ਼ਵਾਸਨ ਦੇ ਕੇ ਖੁਲਵਾਇਆ ਜਾਮ। ਪੁਲਿਸ ਬੋਲੀ, ਜਾਂਚ ਨੂੰ ਲੈ ਕੇ ਟੀਮ ਗਠਿਤ, ਜਲਦ ਆਰੋਪੀਆਂ ਨੂੰ ਕੀਤਾ ਜਾਏਗਾ ਗ੍ਰਿਫਤਾਰ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।